ਟਿਕਟ ਮਿਲਣ ਤੋਂ ਬਾਅਦ ਰਾਜਾ ਵੜਿੰਗ ਦੀ ਲੁਧਿਆਣੇ ਦੇ ਵਿੱਚ ਐਂਟਰੀ ਹੋ ਚੁੱਕੀ ਹੈ। ਰਾਜਾ ਵੜਿੰਗ ਵੱਲੋਂ ਅੱਜ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਨੂੰ ਨਾਲ ਲੈ ਕੇ ਰੋਡ ਸ਼ੋਅ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਵਰਕਰ ਹੈ ਜਿਹੜੇ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲੁਧਿਆਣਾ ਤੋਂ, ਜਿੱਥੇ ਰਾਜਾ ਵੜਿੰਗ ਜਿਹੜਾ ਸ਼ਕਤੀ ਪ੍ਰਦਰਸ਼ਨ ਕਰਦੇ ਹੋਏ ਅੱਜ ਬਿੱਟੂ ਨੂੰ ਵੀ ਲਲਕਾਰਿਆ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਆ ਗਿਆ ਹੈ, ਤਾਂ ਹੁਣ ਦੇਖੋ ਕੀ ਬਣਦਾ ਲੁਧਿਆਣੇ ਦੇ ਮੈਦਾਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਰਾਜਾ ਵੜਿੰਗ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਨੂੰ ਲੈ ਕੇ ਰੋਡ ਸ਼ੋਅ ਜਿਹੜਾ ਲੁਧਿਆਣੇ ਦੇ ਵਿੱਚ ਕੀਤਾ ਜਾ ਰਿਹਾ। ਤੁਹਾਨੂੰ ਸੁਣਾਵਾਂਗੇ ਰਾਜਾ ਵੜਿੰਗ ਨੇ ਕੀ ਕੁਝ ਕਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਦਾ ਵੱਡਾ ਕਾਫਲਾ ਲੈ ਕੇ ਰਾਜਾ ਵੜਿੰਗ ਅੱਜ ਲੁਧਿਆਣੇ ਦੇ ਵਿੱਚ ਐਂਟਰ ਹੋ ਚੁੱਕਿਆ। ਲੁਧਿਆਣੇ ਤੋਂ ਤਸਵੀਰਾਂ, ਕੀ ਕੁਝ ਕਿਹਾ ਰਾਜਾ ਵੜਿੰਗ ਨੇ, ਤੁਹਾਨੂੰ ਸੁਣਵਾਉਣੇ ਆ।
ਰਾਜਾ ਵੜਿੰਗ ਜਿੰਦਾਬਾਦ!
ਰਾਜੇ ਵੜਿੰਗ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ। ਰਾਜੇ ਵੜਿੰਗ ਨੂੰ ਸਮੁੱਚੇ ਪੰਜਾਬ ਦੇ ਲੋਕ ਪਿਆਰ ਕਰਦੇ ਆ। ਅੱਜ ਵੇਖ ਲਓ, ਇਹ ਹੜ੍ਹ ਦੱਸ ਰਿਹਾ ਕਿ ਲੁਧਿਆਣਾ ਦੇ ਲੋਕਾਂ ਵੱਲੋਂ ਕਿੰਨਾ ਪਿਆਰ ਦਿੱਤਾ ਜਾ ਰਿਹਾ। ਰਾਜਾ ਵੜਿੰਗ ਦਾ ਕੰਮ ਇੱਕ ਮਜ਼ਦੂਰ ਆਮ ਕਿਸਾਨ ਦਾ ਪੁੱਤਰ ਹੈ। 15 ਸਾਲ ਛੁੱਟੀਆਂ ਮਨਾਈਆਂ ਬਿੱਟੂ ਨੇ, ਇਹ ਲੁਧਿਆਣਾ ਦੇ ਲੋਕ ਜਾਣਦੇ ਆ।
ਕੀ ਹਾਲ ਹੈ ਜੀ?
ਚਲੋ ਬੱਚੇ ਚਲੋ, ਇਕੱਠ ਨਾ ਹੋਣ ਦਿਓ, ਚਲੋ।
ਬਾਈ ਤੇਰਾ
ਚੇਅਰਮੈਨ ਸਾਹਿਬ, ਇੱਕ ਨੰਬਰ ਮੁੜਨਾ ਨਹੀਂ ਕਿ ਮਗਰ ਆ ਜਾਓ।
ਮਤਲਬ ਹੀ ਨਹੀਂ, ਮੁੜਨ ਵਾਲੀ ਗੱਲ ਹੀ ਨਹੀਂ, ਕਿਆ ਗੱਲ ਕਰਦੇ ਹੋ?
ਤੜਕੇ ਦੇ ਕਿਆ ਗੱਲ ਕਰਦੇ ਹੋ?
ਓਏ ਓਏ, ਉਧਰ ਦੀਪ, ਉਧਰ ਦੀ ਖਿੱਚੀ ਗਏ, ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ।
ਕੀ ਹਾਲ ਹੈ? ਧੰਨਵਾਦ, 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 ਧੰਨਵਾਦ। ਰਾਜਾ ਵੜਿੰਗ ਜਿੰਦਾਬਾਦ! ਚਲੋ, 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 ਚਲੋ।